ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜੇ ਕਿਸੇ ਭਰਾ ਨੇ ਆਪਣੇ ਤੋਂ ਫ੍ਰੀ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਣ ਰਹੀ ਹੈ ਬਾਈ ਜੀ ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਬਾਈ ਨੂੰ ਫੂਲ ਪੈ ਜਾਂਦੀ ਆ। ਇਹ ਪਿੰਡ ਬਾਈ ਜੀ ਭਗਤੇ ਭਾਈ ਦੇ ਨੇੜੇ ਪਿੰਡ ਆ। ਸਾਹਮਣੇ ਬਾਈ ਜੀ ਤੁਸੀਂ ਜਿਹੜੀਆਂ ਦੋ ਵੱਛੀਆਂ ਵੇਖ ਰਹੇ ਹੋ, ਅੱਠਾਂ ਕੁ ਮਹੀਨਿਆਂ ਦੀ ਉਮਰ ਕਰੀਬ ਆ। ਜਿਹੜੀ ਕੱਟੀ ਆ ਬਾਈ, ਉਹਦੀ ਬਾਰਾਂ ਕੁ ਮਹੀਨੇ ਦੀ ਉਮਰ ਆ। ਰੰਗ ਰੂਪ ਦੀਆਂ ਸੋਹਣੀਆਂ ਬਾਈ ਜੀ, ਫਾਰਮ ਚੋਂ ਵੱਛੀਆਂ ਆਈਆਂ ਹੋਈਆਂ, ਬਹੁਤ ਸੋਹਣੀਆਂ ਵੱਛੀਆਂ, ਜਰਸੀ ਵੱਛੀਆਂ। ਜਿਹੜੀ ਬਾਈ ਜੀ ਇਹਨਾਂ ਦੀ ਡਿਮਾਂਡ ਕੀਤੀ ਜਾਂਦੀ ਆ ਪੰਤਾਲੀ ਹਜ਼ਾਰ ਰੁਪਈਆ ਬਾਈ ਜੀ ਵੱਛੀਆਂ ਦੀ ਡਿਮਾਂਡ ਕੀਤੀ ਜਾਂਦੀ ਆ, ਤੇ ਜਿਹੜੀ ਬਾਈ ਜੀ ਕੱਟੀ ਦੀ ਡਿਮਾਂਡ ਕੀਤੀ ਜਾਂਦੀ ਹੈ, ਇਹ ਪੱਚੀ ਹਜ਼ਾਰ ਰੁਪਈਆ ਡਿਮਾਂਡ ਕੀਤੀ ਜਾਂਦੀ ਆ। ਜੇ ਕਿਸੇ ਭਰਾ ਨੂੰ ਇਹ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ, ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ ਜੀ। ਇੱਕ ਵਾਰ ਬਾਈ ਜੀ ਫੇਰ ਦੱਸ ਦਿੰਦੇ ਹਾਂ, ਕੱਟੀ ਦੀ ਉਮਰ ਹੈਗੀ ਹੈ ਬਾਈ ਜੀ ਇੱਕ ਸਾਲ ਦੇ ਕਰੀਬ, ਵੱਛੀਆਂ ਹੈਗੀਆਂ ਬਾਈ ਜੀ ਅੱਠ ਅੱਠ ਮਹੀਨੇ ਦੀਆਂ, ਤੇ ਕੱਟੀ ਦੀ ਡਿਮਾਂਡ ਬਾਈ ਜੀ ਪੱਚੀ ਹਜ਼ਾਰ ਰੁਪਈਆ ਕੀਤੀ ਜਾਂਦੀ ਆ ਤੇ ਵੱਛੀਆਂ ਦਾ ਪੰਤਾਲੀ ਹਜ਼ਾਰ ਰੁਪਈਆ ਕੀਤਾ ਜਾਂਦਾ। ਕੰਟੈਕਟ ਕਰੋ। ਧੰਨਵਾਦ ਬਾਈ ਜੀ।